ਲਓ ਬਾਈ, ਕਰੀਏ ਆਪਾਂ ਕੰਮ ਸਟਾਰਟ, ਦਿਖਾਈਏ ਤੁਹਾਨੂੰ ਵੀ ਕਿਵੇਂ ਹੁੰਦੀ ਆ ਆਡਿਟ ਸਟੋਰ ਦੀ। ਦੇਖ ਕੇ ਕਰਕੇ ਆਪਾਂ ਵੀ, ਮੇਰਾ ਵੀ ਐਕਸਪੀਰੀਅੰਸ ਪਹਿਲੀ ਵਾਰੀ ਆ ਇਹ। ਲਓ ਜੀ, ਫਿਰ ਤੁਹਾਨੂੰ ਦੱਸਦਾ ਵੀ ਜੇ ਕੋਈ ਚੀਜ਼ ਦੀ ਮਤਲਬ ਕਿ ਦਸ ਵੀਹ ਹਜ਼ਾਰ ਦੀ ਦਸ ਵੀਹ ਹਜ਼ਾਰ ਦੇ ਮਾਲ ਦੀ ਸ਼ਾਰਟੇਜ ਆ ਜਾਂਦੀ ਆ ਤਾਂ ਉਹਨੂੰ ਕਿਹਨੂੰ ਭਰਨਾ ਪਊਗਾ ਤੇ ਕੀ ਹੋਊਗਾ ਉਹਦਾ, ਠੀਕ ਆ। ਤੇ ਹੁਣ ਆਪਾਂ ਥੋੜੀ ਜਿਹੀ ਸ਼ਾਰਟੇਜ ਦੀ ਗੱਲ ਕਰੀਏ, ਜੇ ਮਾਲ ਵਿੱਚ ਸ਼ਾਰਟੇਜ ਆਉਂਦਾ ਤਾਂ ਕੀ ਹੁੰਦਾ ਫਿਰ? ਮੰਨ ਲਓ ਆਪਾਂ ਘੱਟ ਤੋਂ ਘੱਟ ਲਾ ਲੈ ਵਿੱਚ ਸਟੋਰਾਂ ਦੇ ਬਾਈ ਲੱਖ ਲੱਖ, ਦੋ ਦੋ ਲੱਖ ਮਾ ਦਾ ਸਟਾਕ ਵੀ ਸ਼ਾਰਟੇਜ ਆ ਜਾਂਦੀ ਹੈਗੀ, ਹਾਂ ਠੀਕ ਹੈ। ਤੇ ਵੀ ਉਹ ਕਿਹਦੇ ਸਿਰ ਪੈਂਦੇ ਆ? ਤੇ ਆਪਾਂ ਘੱਟ ਤੋਂ ਘੱਟ ਗੱਲ ਕਰੀਏ, ਜੇ ਵੀ ਇੱਥੇ ਵੀਹ ਹਜ਼ਾਰ ਦੀ ਸ਼ਾਰਟੇਜ ਆ ਜਾਂਦੀ ਆ ਤਾਂ ਫਿਰ ਉਹ ਕਿਹਦੇ ਸਿਰ ਜਾਂਦਾਗਾ? ਘੱਟ ਤੋਂ ਘੱਟ ਵੀਹ ਹਜ਼ਾਰ ਰੁਪਈਆ, ਵੀਹ ਹਜ਼ਾਰ ਦੀਆਂ ਜੋੜੀਆਂ ਲਾ ਲਾ, ਚਾਰ ਪੰਜ ਜੋੜੀਆਂ ਵੀਹ ਹਜ਼ਾਰ ਦੀਆਂ ਹੋ ਜਾਂਦੀਆਂ। ਜੇ ਵੀ ਇੰਨੀਆਂ ਜੋੜੀਆਂ ਕਿਸੇ ਆਸੇ-ਪਾਸੇ ਹੋ ਜਾਂਦੀਆਂ ਤਾਂ ਉਹ ਕਿੱਦ ਉਹ ਪੈਸੇ ਕੌਣ ਭਰੂਗਾ? ਕੀ ਹਾਲ ਹੈ ਸੱਜਣਾ? ਵਧੀਆ ਵਧੀਆ। ਬਾਬਾ ਸੰਨੀ ਦਾ ਦਾ ਪਾਪਾ ਹੀ ਲੱਗਦਾ ਹੋਊਗਾ ਆਪਣੀ ਮਾਰਦਾ। ਕਿੰਨੀ ਗਰਮੀ ਹੈ ਤੇ ਜਿਹੜਾ ਮਤਲਬ ਕਿ ਇਸ ਸਟੋਰ ਦਾ ਮੈਨੇਜਰ ਹੁੰਦਾਗਾ, ਠੀਕ ਹੈ ਨਾ, ਉਹ ਆਡਿਟ ਨਹੀਂ ਕਰ ਸਕਦਾ, ਉਹ ਕਾਊਂਟ ਨਹੀਂ ਕਰ ਸਕਦਾ, ਨਾ ਹੀ ਉਹਨੂੰ ਮਸ਼ੀਨਾਂ ਦਿੱਤੀ ਜਾਂਦੀ ਹੈਗੀ।
ਇੱਕ ਗੱਲ ਹੋਰ ਬਾਈ।
ਬਾਕੀ ਸਟਾਫ ਲੱਗਦਾਗਾ, ਤਿੰਨ ਚਾਰ ਜਾਣੇ ਸਟਾਫ ਦੇ ਹੁੰਦੇ ਹੈਗੇ।
ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਗਏ ਜੀ ਜਿਮ 'ਚ, ਤੇ ਜਿਮ 'ਚ ਥੋੜਾ ਜਿਹਾ ਅੱਜ ਸੁਨੇਹਾ ਆਏ ਆ, ਕਿਉਂਕਿ ਇਸ ਤੋਂ ਬਾਅਦ ਬਾਈ ਵਾਲ ਕਟਾਉਣ ਜਾਣਾ, ਸਾਰੀ ਐਡਜਸਟਮੈਂਟ ਟਾਈਮ ਦੀ ਕਰਨੀ ਪੈਂਦੀ ਹੈ, ਟਾਈਮ ਮਿਲਦਾ ਨਹੀਂ ਤੇ ਟਾਈਮ ਪਰ ਕੱਢਣਾ ਪੈਂਦਾ ਸਾਰੇ ਕੰਮਾਂ ਵਾਸਤੇ। ਇਹਦੋਂ ਆ ਵਾਲਾਂ ਦੀ ਸੈਟਿੰਗ ਵੀ ਕਰਾਉਣੀ ਆ ਮਾੜੀ ਮੋਟੀ, ਤੇ ਕਿਹੜਾ ਹੁਣ ਜਿਮ ਲਾ ਲਗੇ। ਤੇ ਮੌਸਮ ਅੱਜ ਬੜਾ ਵਧੀਆ ਹੈਗਾ, ਸਵੇਰੇ ਸਵੇਰੇ ਠੰਡਾ ਠੰਡਾ ਮੌਸਮ।
ਪਿੰਡ ਵੀ ਹੈ ਨਹੀਂ ਸੀ ਬਾਈ, ਇੱਥੇ ਤਾਂ ਪੂਰੀ ਕਿਨਮਨ ਕਾਣੀ ਹੋਈ ਜਾਂਦੀ ਹੈਗੀ। ਇੱਥੇ ਥੋੜਾ ਜ਼ਿਆਦਾ ਹੀ ਮੌਸਮ ਠੰਡਾ ਹੋਇਆ ਪਿਆ ਹੈਗਾ। ਰੱਬਾ ਪਿੰਡ ਵੀ ਪਾਵੀਂ, ਝੋਨਿਆਂ ਨੂੰ ਲੋੜ ਆ ਖੇਤਾਂ 'ਚ। ਕਿਉਂ ਬਾਈ, ਲੱਗਦਾ ਨਾ ਸਿਰ ਜਿਵੇਂ ਜੱਟ ਦਾ ਜੋੜਾ ਹਾੜੀ 'ਚ ਘਸਿਆ ਹੁੰਦਾਗਾ, ਐ ਕਢਾ ਲਈ ਟਿੰਡ। ਇਹਨੂੰ ਕਹਿੰਦੇ ਆ ਬਾਈ ਕੌਲਾ ਕਟਿੰਗ। ਕਿਹੜੀ ਕਟਿੰਗ ਹੈ ਇਹ? ਕੌਲਾ ਕਟਿੰਗ ਹੈ ਇਹ, ਕੌਲਾ ਕਟਿੰਗ। ਤੇ ਮੀਂਹ ਵੀ ਹੁਣ ਬੰਦ ਹੋ ਗਿਆ। ਚੱਲ ਲਵੀ ਚੱਲੀਏ ਕਰਾਂ। ਲਵੀ ਨੇ ਅੱਜ ਨਵੀਂ ਸ਼ਰਟ ਪਾਈ ਆ, ਪੁੱਛ ਰਿਹਾ ਸੀ ਰਿਵਿਊ, ਮਹਿੰਦੀ ਰੰਗੀ। ਦੇਖ ਲਓ ਬਾਈ, ਤੁਸੀਂ ਵੀ ਦੇ ਦਿਓ ਰਿਵਿਊ ਕਿਵੇਂ ਹੈਗੀ ਸ਼ਰਟ। ਅੱਜ ਬਾਈ ਜੀ ਆਪਣੇ ਤਿੰਨ ਕੇ ਸਬਸਕ੍ਰਾਈਬਰ ਪੂਰੇ ਹੋ ਗਏ, ਯਾਨੀ ਕਿ ਮੈਨੂੰ ਲੱਗਦਾ ਵੀ ਤਿੰਨ ਲੱਖ ਹੋ ਗਏ। ਹੋਏ ਤਿੰਨ ਹਜ਼ਾਰ ਹੈ, ਪਰ ਮੈਨੂੰ ਤਾਂ ਤਿੰਨ ਲੱਖ ਵਰਗੇ ਲੱਗਦੇ ਹੈਗੇ। ਮੈਂ ਤਾਂ ਧੰਨਵਾਦ ਧੰਨਵਾਦ ਧੰਨਵਾਦ। ਆਰ ਕੇ ਜੀ, ਕੀ ਹਾਲ ਹੈ ਜੀ? ਗਰਮੀ ਕਿਵੇਂ ਮਾਹੌਲ ਹੈ?
ਇਹ ਗਰਮੀ ਪੁੱਛਣਾ ਹੀ ਬੁਰਾ।
ਬਾਹਲਾ ਪਸੀਨਾ ਪਸੀਨੇ ਹੋਏ ਬੈਠੇ ਹੋਗੇ ਹੈਂ। ਕਾਲੇ ਕੱਛਿਆਂ ਵਾਲੇ ਆ ਗਏ।
ਕਾਲੇ ਕੱਛੇ, ਬਿਨਾਂ ਕੱਛੇ ਵਾਲੇ ਆ ਗਏ।
ਇਹਦੀ ਸਟੋਰੀ ਵੀ ਤੁਹਾਨੂੰ ਕਦੇ ਕਦੇ ਸ਼ੇਅਰ ਕਰਾਂਗੇ, ਕੋਈ ਨਾ ਜੀ, ਚੰਗੀ ਤਰ੍ਹਾਂ ਕਰਾਂਗੇ ਇਹਦੀ ਸਟੋਰੀ ਉਹ ਬੰਦੇ ਦੀ ਕਰਨੇ ਦੀ।
तो लगा।
ਆ ਦੇਖ ਲਓ ਬਾਈ, ਅੱਜ ਕਸਟਮਰ ਨਹੀਂ ਹੈਗੇ।
ये देख, तेरे से ज्यादा जोर लगा रहा हूँ।
ਇਹ
अरे मेरा हाथ नहीं सही बैठ रहा। सही बैठा।
ਹੋ ਗਏ ਜੀ ਫ੍ਰੀ, ਆਪਾਂ ਨਹੀਂ ਫ੍ਰੀ ਹੋਏ ਅੱਜ, ਸਾਰੇ ਸਟੋਰਾਂ ਵਾਲੇ ਫ੍ਰੀ ਹੋ ਗਏ, ਚੱਲਿਆ ਘਰਾਂ ਨੂੰ। ਸਾਡੀ ਹੈਗੀ ਅੱਜ ਨਾਈਟ ਇੱਥੇ ਸਟੋਰ ਤੇ, ਪੰਜ ਛੇ ਬੰਦੇ ਰੁਕੇ ਹੋਏ ਆਂਗੇ ਸਟੋਰ ਤੇ। ਸਟੋਰ ਦੀ ਆਡਿਟ ਆ ਗਈ। ਬਹੁਤ ਬੰਦਿਆਂ ਨੂੰ ਤਾਂ ਪਤਾ ਵੀ ਹੋਊ ਵੀ ਇਹ ਕੀ ਚੀਜ਼ ਹੁੰਦੀ ਹੈਗੀ ਆਡਿਟ, ਤੇ ਜਿਨ੍ਹਾਂ ਨੂੰ ਨਹੀਂ ਪਤਾ, ਠੀਕ ਆ, ਉਹਨਾਂ ਨੂੰ ਆਪਾਂ ਦੱਸਾਂਗੇ ਵੀ ਕੀ ਚੀਜ਼ ਹੁੰਦੀ ਹੈਗੀ। ਜਿਹੜਾ ਬਾਈ ਇੱਥੇ ਸਟੋਰ ਦੇ ਵਿੱਚ ਕਰੋੜਾਂ ਰੁਪਈਆਂ ਦਾ ਮਾਲ ਪਿਆ ਹੋਇਆਗਾ ਸਾਰਾ, ਉਹਦੇ 'ਚ ਕਿੰਨਾ ਸੇਲ ਹੋ ਗਿਆ, ਕੁਝ ਵੀ ਹੋ ਗਿਆ, ਸਾਰੇ ਦੀ ਕਾਊਂਟ ਹੋਣੇ, ਸਾਰੇ ਗਿਣੇ ਜਾਣੇ ਆ, ਠੀਕ ਆ। ਜੇ ਕੋਈ ਇੱਕ ਪੀਸ ਵੀ ਇੱਧਰ ਉੱਧਰ ਹੁੰਦਾ, ਉੱਨੀ ਇੱਕੀ ਹੁੰਦੀ ਆ, ਕਾਸੇ 'ਚ ਵੀ ਘਾਟਾ ਵਾਧਾ ਹੁੰਦਾ, ਉਹਦਾ ਕੀ ਹੁੰਦਾਗਾ ਕੀ ਨਹੀਂ ਹੁੰਦਾਗਾ, ਤੁਹਾਨੂੰ ਸਾਰਾ ਕੁਝ ਦੱਸਾਂਗੇ ਤੇ ਕਿਵੇਂ ਆਡਿਟ ਹੁੰਦੀ ਹੈਗੀ, ਗੱਲਬਾਤ ਕੀ ਹੈਗੀ। ਤੇ ਅੱਜ ਨਾਈਟ ਸਾਰੀ ਰਾਤ ਇੱਥੇ ਹੀ ਆਗੇ। ਟਾਈਮ ਹੋ ਗਿਆ ਜੀ ਸਾਢੇ ਗਿਆਰਾਂ ਦਾ ਤੇ ਕੰਮ ਹੋ ਗਿਆ ਸ਼ੁਰੂ। ਆ ਟੈਲੀਫੋਨ ਜੇ ਦੇਤੇ, ਇਹਦੇ ਨਾਲ ਸਕੈਨ ਕਰਨਾ ਸਾਰਾ ਸਟੋਰ ਦੇ ਵਿੱਚ ਕੁਝ ਵੀ ਆ, ਸੂਈ ਤੋਂ ਲੈ ਕੇ ਜਰਾਬਾਂ, ਪਾਲਿਸ਼, ਕੁਝ ਵੀ ਆ, ਮਤਲਬ ਕਿ ਬੈਲਟਾਂ ਵਗੈਰਾ ਕੁਝ ਵੀ, ਇੱਕ ਚੀਜ਼ ਵੀ ਨਹੀਂ ਰਹਿਣੀ ਚਾਹੀਦੀ। ਸਭ ਕੁਛ, ਸਾਰਾ ਕੁਝ ਸਕੈਨ ਹੋਊਗਾ। ਜੇ ਇੱਕ ਦੋ ਕੋਈ ਵੀ ਚੀਜ਼ ਰਹਿ ਗਈ ਤਾਂ ਉਹ ਸਾਰਾ ਕੁਝ ਨਹੀਂ, ਦੁਬਾਰੇ ਕੱਲ੍ਹ ਦਾ ਦਿਨ ਸਾਰਾ ਲੱਗ ਜਾਊਗਾ। ਤੇ ਹੁਣ ਸਵੇਰ ਦੇ ਪੰਜ ਵਜਦੇ ਆ, ਚਾਰ ਵਜਦੇ ਆ, ਹਨਾ, ਉਹ ਕੋਈ ਪਤਾ ਨਹੀਂ ਕਿੰਨਾ ਟਾਈਮ ਹੋਊਗਾ। ਤੇ ਮੈਨੂੰ ਜਿਹੜੇ ਰੈਕ ਨੰਬਰ ਮਿਲੇ ਆ, ਸਾਰੇ ਰੈਕ ਹੈਗੇ ਹੈਗੇ ਦੋ ਸੌ ਗਿਆਰਾਂ ਰੈਕ ਆ ਸਟੋਰ ਦੇ ਵਿੱਚ, ਜਿਹੜਾ ਤੁਸੀਂ ਮਗਰ ਦੇਖੀ ਜਾਂਦੇ ਨਾ, ਦੋ ਸੌ ਗਿਆਰਾਂ ਰੈਕ ਆ, ਸਾਰੇ ਮਾਲ ਦੇ ਭਰੇ ਹੋਏ ਆ। ਮੈਨੂੰ ਰੈਕ ਮਿਲੇ ਹੈਗੇ ਜੀ ਇੱਕ ਸੌ ਸਤਾਹਠ ਤੋਂ ਲੈ ਕੇ ਦੋ ਸੌ ਗਿਆਰਾਂ ਤੱਕ। ਇਹ ਮੈਂ ਸਕੈਨ ਕਰਨੇ ਹੈਗੇ। ਇਹ ਆ ਸਕੈਨਰ ਹੈਗਾ, ਇਹਦੇ ਨਾਲ ਸਕੈਨ ਕਰਨੇ ਆ। ਇੱਕ ਸੌ ਸਤਾਹਠ ਇੱਥੋਂ ਰੈਕ ਸ਼ੁਰੂ ਹੁੰਦਾ ਜੀ। ਆਹ ਰੈਕ ਦੇਖ ਲਓ, ਇੱਕ ਇੰਨਾ ਵੱਡਾ ਰੈਕ ਹੈਗਾ, ਠੀਕ ਹੈ ਜੀ, ਇਹਦੇ ਵਿੱਚ ਇੰਨਾ ਮਾਲ ਆ। ਤੇ ਆਪਾਂ ਇੱਧਰ ਨੂੰ ਚੱਲਦੇ ਆਂਗੇ, ਮੈਂ ਤੁਹਾਨੂੰ ਦੱਸ ਦਾਂਗਾ ਵੀ ਮੈਂ ਕਿੱਥੋਂ ਤੱਕ ਸਕੈਨ ਕਰਨਾ। ਇੱਥੋਂ ਸ਼ੁਰੂ ਹੋਣਾ ਆ, ਦੋਨੇ ਪਾਸੇ ਵਾਲੇ ਮੈਂ ਸਕੈਨ ਕਰਨੇ, ਇੱਧਰ ਨੂੰ ਪਿੱਛੇ ਨੂੰ ਗਲੀ 'ਚ ਜਾ ਕੇ ਉਹ ਵੀ ਮੈਂ ਸਕੈਨ ਕਰਨੇ ਹੈਗੇ। ਮਤਲਬ ਇੱਕ ਸਾਈਡ ਤੋਂ ਸ਼ੁਰੂ ਹੋਣਾ ਆ ਸਾਰੇ, ਇੱਧਰ ਮੈਂ ਸਕੈਨ ਕਰਨਾ ਗਾ। ਇੱਧਰ ਮੇਰੀ ਡਿਊਟੀ ਲੱਗੀ ਹੈਗੀ। ਆ ਸਾਰੇ ਦੋਨੇ ਪਾਸੇ ਆ ਇੱਕ ਰੈਕ ਵਿੱਚ ਖਾਲੀ ਆ ਗਿਆ, ਠੀਕ ਹੈ ਜੀ। ਇੱਧਰ ਜਿਹੜੇ ਵੀ ਆਸੇ-ਪਾਸੇ ਆਈ ਜਾਂਦੇ ਹੈਗੇ ਸਾਰਾ ਮਾਲ ਇਹ ਮੈਂ ਸਕੈਨ ਹੀ ਕਰਨਾ ਹੈਗਾ। ਟਾਈਮ ਬਹੁਤ ਲੱਗੂਗਾ ਤੇ ਇੱਥੇ ਗਰਮੀ ਵੀ ਪੂਰੀ ਆ, ਇੱਥੇ ਕੋਈ ਏਸੀ ਉਸੀ ਕੁਛ ਨਹੀਂ ਹੈਗਾ, ਪੂਰੀ ਗਰਮੀ ਆ। ਇੱਥੋਂ ਤੱਕ ਇੱਥੇ ਗਲੀ ਆ ਕੇ ਖਤਮ ਹੋ ਜਾਂਦੀ ਆ, ਫਿਰ ਆ ਕੇ ਇੱਧਰਲੀ ਸਾਈਡ ਚੱਲ ਪੈਂਦਾ। ਇਹ ਵੀ ਮੈਂ ਸਕੈਨ ਕਰਨਾ ਸਾਰਾ, ਆ ਸਾਰਾ ਜਿਹੜਾ ਤੁਸੀਂ ਮਾਲ ਦੇਖੀ ਜਾਂਦੇ, ਮਤਲਬ ਕਿ ਕੁਛ ਵੀ ਨਹੀਂ ਰਹਿਣਾ ਚਾਹੀਦਾ ਬਾਈ, ਕੁਛ ਵੀ। ਤੇ ਨਹੀਂ ਹੁਣ ਮੈਂ ਤੁਹਾਨੂੰ ਦੱਸਦਾ, ਜੇ ਸ਼ਾਰਟੇਜ ਆ ਗਈ ਠੀਕ ਹੈ, ਚਲੋ ਇਹ ਗੱਲ ਬਾਅਦ ਚ ਕਰਦੇ ਆਂ ਰੁਕ ਕੇ, ਮੈਂ ਇੱਕ ਵਾਰ ਥੋੜਾ ਕੰਮ ਕਰ ਲਾਂ, ਫਿਰ ਤੁਹਾਨੂੰ ਦੱਸਦਾ ਵੀ ਜੇ ਕੋਈ ਚੀਜ਼ ਦੀ ਮਤਲਬ ਕਿ ਦਸ ਵੀਹ ਹਜ਼ਾਰ ਦੀ ਦਸ ਵੀਹ ਹਜ਼ਾਰ ਦੇ ਮਾਲ ਦੀ ਸ਼ਾਰਟੇਜ ਆ ਜਾਂਦੀ ਆ ਤਾਂ ਉਹਨੂੰ ਕਿਹਨੂੰ ਭਰਨਾ ਪਊਗਾ ਤੇ ਕੀ ਹੋਊਗਾ। ਠੀਕ ਆ, ਜਿਵੇਂ ਹੁਣ ਕੰਪਨੀ ਵਾਲੇ ਤਾਂ ਆਉਂਦੇ ਨਹੀਂ ਬਾਈ, ਉਹ ਤਾਂ ਦੋ ਸਾਲ ਨਾ ਆਉਣ, ਕਿੰਨੇ ਸਾਲ ਨਾ ਆਉਣ, ਐਂ ਤਾਂ ਹਰੇਕ ਹੀ ਮਾਲ ਖਾ ਜੇ ਹਨਾ ਵੇਚ ਕੇ। ਇਸ ਲਈ ਐ ਕੋਈ ਸੌਖਾ ਗੱਲ ਨਹੀਂ ਹੈਗੀ, ਖੇਡ ਨਹੀਂ ਹੈਗੀ ਵੀ ਇੰਨਾ ਇੰਨਾ ਮਾਲ ਊਂ ਹੀ ਪਿਆ ਗਾ ਵੀ ਕੰਪਨੀ ਵਾਲੇ ਆਉਣ ਨਾ ਦੋ ਦੋ ਸਾਲ ਸਟੋਰਾਂ 'ਚ ਤੇ ਕੋਈ ਇਹਨੂੰ ਉਹ ਪੁੱਛ ਗਿੱਛ ਹੀ ਨਹੀਂ ਹੈਗੀ। ਬਹੁਤ ਖਤਰਨਾਕ ਕੰਮ ਹੈਗਾ ਪੂਰਾ, ਕੋਈ ਚੀਜ਼ ਇੱਧਰ ਉੱਧਰ ਨਹੀਂ ਹੋ ਸਕਦੀ। ਤੁਹਾਨੂੰ ਸਾਰਾ ਚੀਜ਼ ਦੱਸਾਂਗੇ, ਤੁਸੀਂ ਬਸ ਵੀਡੀਓ ਨਾਲ ਬਣੇ ਰਹੋ। ਲਓ ਬਾਈ, ਕਰੀਏ ਆਪਾਂ ਕੰਮ ਸਟਾਰਟ, ਦਿਖਾਈਏ ਤੁਹਾਨੂੰ ਵੀ ਕਿਵੇਂ ਹੁੰਦੀ ਆ ਆਡਿਟ ਸਟੋਰ ਦੀ। ਦੇਖ ਕੇ ਕਰਕੇ ਆਪਾਂ ਵੀ, ਮੇਰਾ ਵੀ ਐਕਸਪੀਰੀਅੰਸ ਪਹਿਲੀ ਵਾਰੀ ਆ ਇਹ। ਲਓ ਜੀ, ਹੋ ਜਾ। ਆਹ ਦੇਖੋ ਬਾਈ, ਐਦਾਂ ਕੱਲਾ ਕੱਲਾ ਡੱਬਾ ਕਰਨਾਗਾ, ਮਤਲਬ ਕੁਝ ਵੀ ਰਹਿ ਨਾ ਜਾਵੇ। ਖੜ ਜਾ ਇੱਕੋ ਬਾਈ। ਕੀ ਹਾਲ ਹੈ ਸੱਜਣਾ? ਵਧੀਆ ਵਧੀਆ। ਅੱਬਾ ਸੰਨੀ ਦਿਓਲ ਦਾ ਪਾਪਾ ਹੀ ਲੱਗਦਾ ਹੋਊਗਾ ਆਪਣੀ ਮਾਰਦਾ। ਕਿੰਨੀ ਗਰਮੀ ਹੈ ਹੈਂ, ਘੱਟ ਕਰ ਯਾਰ ਇਹਨੂੰ ਮਾੜਾ ਜਿਹਾ। ਗਰਮੀ ਬਹੁਤ ਜ਼ਿਆਦਾ ਬਾਈ ਉੱਪਰ, ਕਿਉਂਕਿ ਸਾਰਾ ਲੈਦਰ ਦਾ ਮਾਲ ਹੀ ਆ, ਲੈਦਰ ਦੇ ਬੂਟ ਚੱਪਲਾਂ ਸਾਰਾ ਕੁਝ ਲੈਦਰ ਹੀ ਆ ਇੱਥੇ। ਤੇ ਮੈਂ ਇੱਥੋਂ ਕੰਮ ਸਟਾਰਟ ਕੀਤਾ ਸੀ ਆ ਪਹਿਲੇ ਰੈਕ ਤੋਂ, ਇੱਕ ਸੌ ਸਤਾਹਠ ਤੋਂ ਸਟਾਰਟ ਕੀਤਾ ਸੀ ਦੋ ਸੌ ਗਿਆਰਾਂ ਤੱਕ। ਉਦੋਂ ਟਾਈਮ ਹੋਇਆ ਸੀ ਸਾਢੇ ਗਿਆਰਾਂ ਦਾ ਤੇ ਹੁਣ ਵੱਜ ਗਿਆ ਡੇਢ ਬਾਈ। ਤੇ ਮੈਂ ਆ ਗਿਆ ਰੈਕ ਨੰਬਰ ਦੋ ਸੌ ਤਿੰਨ, ਦੋ ਸੌ ਤਿੰਨ ਨੰਬਰ ਰੈਕ ਤੇ ਆ ਗਿਆ। ਦੋ ਸੌ ਗਿਆਰਾਂ, ਬਸ ਸੱਤ ਅੱਠ ਰੈਕ ਹੋਰ ਰਹਿ ਗਏ ਮੇਰੇ, ਅੱਠ ਕੁ ਰੈਕ ਹੋਰ ਰਹਿ ਗਏ। ਠੀਕ ਆ, ਅੱਗੇ ਬਸ ਇੱਧਰ ਨੂੰ ਹੀ ਜਾਣਾਗਾ। ਤੇ ਜਿਹੜੀਆਂ ਮੈਂ ਜੋੜੀਆਂ ਕਾਊਂਟ ਕਰਤੀਆਂ ਬਾਈ, ਛੱਬੀ ਸੌ ਪਚਾਸੀ ਜਿਹੜੇ ਬਾਕਸ ਮੈਂ ਸਕੈਨ ਕਰਤੇ ਹੁਣ ਤੱਕ, ਤੇ ਹਜੇ ਘੱਟੋ ਘੱਟ ਹੋਊਗਾ ਹਜ਼ਾਰ ਬਾਰਾਂ ਸੌ ਜਾਂ ਅੱਠ ਸੌ ਬਾਕਸ ਹੋਰ ਹੋਊਗਾ ਜਿਹੜਾ ਸਕੈਨ ਕਰਨਾ। ਅੱਠ ਅੱਠ ਰੈਕ ਹੋਰ ਰਹਿ ਗਏ ਮੇਰੇ। ਤੇ ਟਾਈਮ ਡੇਢ ਵੱਜ ਗਿਆ ਤੇ ਘੰਟਾ ਸਵਾ ਘੰਟਾ ਲੱਗਦਾ ਹੋਰ ਲੱਗ ਜੂ, ਘੰਟਾ ਕੁ ਤਾਂ ਲੱਗ ਹੀ ਜਾਊਗਾ ਲੱਗਦਾ। ਗਰਮੀ ਵੀ ਬਹੁਤ ਜ਼ਿਆਦਾ ਹੈਗੀ ਬਾਈ। ਟਾਈਮ ਬਾਈ ਦੋ ਵੱਜ ਗਏ ਤੇ ਮੈਂ ਆਪਦੇ ਲਾਸਟ ਰੈਕ ਕੋਲੇ ਦੋ ਸੌ ਗਿਆਰਾਂ ਨੰਬਰ ਕੋਲੇ ਪਹੁੰਚ ਗਿਆ। ਇਹ ਵੀ ਮੈਂ ਕਰਤਾ ਸਕੈਨ ਤੇ ਸਾਰੀਆਂ ਜੋੜੀਆਂ ਹੋ ਗਈਆਂ, ਤਿੰਨ ਬੱਤੀ ਸੌ ਇਕਿਆਸੀ ਜੋੜੀਆਂ ਸਕੈਨ ਕਰਤੀਆਂ। ਟਾਈਮ ਦੋ ਵੱਜ ਗਏ, ਅੱਧਾ ਘੰਟਾ ਹੋਰ ਸੀ, ਅੱਧੇ ਘੰਟੇ ਚ ਹੋਰ ਖਿੱਚਤਾ ਕੰਮ। ਦੋ ਸੌ ਗਿਆਰਾਂ ਰੈਕ ਤੇ ਪਹੁੰਚ ਗਿਆ।
ਤੇ ਹੁਣ ਆਪਾਂ ਥੋੜੀ ਜਿਹੀ ਸ਼ਾਰਟੇਜ ਦੀ ਗੱਲ ਕਰੀਏ, ਜੇ ਮਾਲ ਵਿੱਚ ਸ਼ਾਰਟੇਜ ਆਉਂਦਾ ਤਾਂ ਕੀ ਹੁੰਦਾ ਫਿਰ? ਮੰਨ ਲਓ ਆਪਾਂ ਘੱਟ ਤੋਂ ਘੱਟ ਲਾ ਲੈ ਵਿੱਚ ਸਟੋਰਾਂ ਦੇ ਬਾਈ ਲੱਖ ਲੱਖ ਦੋ ਦੋ ਲੱਖ ਮਾ ਦਾ ਸਟਾਕ ਵੀ ਸ਼ਾਰਟੇਜ ਆ ਜਾਂਦੀ ਹੈਗੀ, ਹਾਂ ਠੀਕ ਹੈ, ਤੇ ਵੀ ਉਹ ਕਿਹਦੇ ਸਿਰ ਪੈਂਦੇ ਆ? ਤੇ ਆਪਾਂ ਘੱਟ ਤੋਂ ਘੱਟ ਗੱਲ ਕਰੀਏ, ਜੇ ਵੀ ਇੱਥੇ ਵੀਹ ਹਜ਼ਾਰ ਦੀ ਸ਼ਾਰਟੇਜ ਆ ਜਾਂਦੀ ਆ ਤਾਂ ਫਿਰ ਉਹ ਕਿਹਦੇ ਸਿਰ ਜਾਂਦਾ ਗਾ? ਘੱਟ ਤੋਂ ਘੱਟ ਵੀਹ ਹਜ਼ਾਰ ਰੁਪਈਆ, ਵੀਹ ਹਜ਼ਾਰ ਦੀਆਂ ਜੋੜੀਆਂ ਲਾ ਲਾ, ਚਾਰ ਪੰਜ ਜੋੜੀਆਂ ਵੀਹ ਹਜ਼ਾਰ ਦੀਆਂ ਹੋ ਜਾਂਦੀਆਂ। ਜੇ ਵੀ ਇੰਨੀਆਂ ਜੋੜੀਆਂ ਕਿਸੇ ਆਸੇ-ਪਾਸੇ ਹੋ ਜਾਂਦੀਆਂ ਤਾਂ ਉਹ ਕਿੱਦ ਉਹ ਪੈਸੇ ਕੌਣ ਭਰੂਗਾ? ਉਹਦਾ ਆਪਣਾ ਹੁੰਦਾ ਜੀ ਪੰਜਾਹ ਪਰਸੈਂਟ ਜਿਹੜਾ ਹੁੰਦਾ ਸਟੋਰ ਦਾ ਮੈਨੇਜਰ, ਪੰਜਾਹ ਪਰਸੈਂਟ ਸਟੋਰ ਦਾ ਮੈਨੇਜਰ ਭਰਦਾ ਉਹਦੇ ਪੈਸੇ ਜਿੰਨੀ ਵੀ ਸ਼ਾਰਟੇਜ ਆਉਂਦੀ ਆ, ਤੇ ਬਾਕੀ ਦਾ ਜਿਹੜਾ ਪੰਜਾਹ ਪਰਸੈਂਟ ਹੁੰਦਾ ਉਹ ਸਾਰਾ ਸਟਾਫ ਸਟਾਫ ਦੇ ਸਿਰ ਪੈਂਦਾ ਹੁੰਦਾ। ਠੀਕ ਹੈ ਜੀ, ਇਹ ਕਹਾਣੀ ਹੁੰਦੀ ਆ ਆਡਿਟ ਦੀ। ਤੇ ਕੰਮ ਬੜਾ ਔਖਾ ਬਾਈ, ਲੱਖਾਂ ਰੁਪਈਆਂ ਦਾ ਮਾਲ ਪਿਆ ਗਾ, ਕਰੋੜਾਂ ਦਾ ਹੀ ਹੋਊਗਾ ਮਾਲ, ਬਹੁਤ ਮਹਿੰਗਾ ਗਾ। ਅੱਠ ਅੱਠ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦੇ ਇੱਕ ਇੱਕ ਬੂਟ ਆ ਗਏ, ਇੱਕ ਇੱਕ ਜੋੜੀਆਂ ਆਈਆਂ ਵਿੱਚ, ਇੰਨੀਆਂ ਮਹਿੰਗੀਆਂ ਆਈਆਂ। ਤੇ ਇਹ ਇੰਨਾ ਸੇਫ ਆ ਮਾਲ, ਇਹਨੂੰ ਕੋਈ ਇੱਕ ਨੂੰ ਇੱਕ ਪੈਰ ਵੀ ਇੱਧਰ ਉੱਧਰ, ਇੱਕ ਕੋਈ ਜਰਾਬ ਜਰਾਬ ਨਹੀਂ ਯਾਰ ਇੱਕ ਸੌ ਚਾਲੀ ਰੁਪਈਆਂ ਦੀ ਕੋਈ ਇੱਧਰ ਉੱਧਰ ਕਰ ਸਕਦਾ, ਇੰਨਾ ਸੇਫ ਆ ਇਹ ਮਾਲ। ਜੇ ਕੋਈ ਕਰ ਵੀ ਗਿਆ ਸਭ ਕੁਝ ਪਤਾ ਲੱਗਦਾ A to Z, bar coding system ਆ ਸਾਰਾ ਕੁਝ। ਨਹੀਂ ਐਵੇਂ ਨਹੀਂ ਬਾਈ ਨਾਈਕੀ ਨੂਕੀ ਦੇ ਐਡੀਡਾਸ ਦੇ ਏਡੇ ਏਡੇ ਸਟੋਰ ਆ ਗਏ ਹਨਾ, ਤੇ ਐਵੇਂ ਨਹੀਂ ਇੰਨਾ ਮਾਲ ਕੰਪਨੀ ਵਾਲੇ ਤਾਂ ਆਉਂਦੇ ਹੀ ਨਹੀਂਗੇ, ਕਿਹਦੇ ਸਹਾਰੇ ਪਿਆ ਰਹਿੰਦਾ ਉਹ। ਬੜਾ ਕੁਝ ਅੱਜ ਕੱਲ੍ਹ ਟੈਕਨੋਲੋਜੀ ਬੜੀ ਵੱਧ ਗਈ, ਤੁਹਾਨੂੰ ਪਤਾ ਹੀ ਆ। ਆ ਆਪਣੇ ਸਾਥੀਆਂ ਦਾ ਹਾਲ ਦੇਖ ਲਓ ਜੀ, ਨਾਲ ਦਿਆਂ ਦਾ। ਕੀ ਹਾਲ ਆ ਜੀ?
ਵਧੀਆ ਵਧੀਆ, ਪਾਣੀ ਵਧੀਆ।
ਕਿੰਨਾ ਕੁ ਰਹਿ ਗਿਆ ਕੰਮ ਤੇਰਾ?
ਬਾਲਾ ਪਿਆ ਹੈ ਤਾਂ।
ਬਾਬਾ ਪਿਆ
ਕਿੰਨਾ ਟਾਈਮ ਹੋ ਗਿਆ ਓਏ?
ਹੈ?
ਕਿੰਨਾ ਟਾਈਮ ਹੋ ਗਿਆ?
ਟਾਈਮ ਤਾਂ ਢਾਈ ਕੀ ਵਜੇ ਆ।
ਢਾਈ ਵੱਜ ਗਏ ਭੈਣ ਚੋਦ।
ਹੋਰ ਇਧਰ ਅੰਜਨ ਹੋ ਰਹੀ
ਨਿਊ ਗੈਟ ਅਪ।
ਕੱਚੀ ਗੈਂਗ। ਲਓ ਬਾਈ, ਆਡਿਟ ਸਾਰੀ ਹੋ ਗਈ ਆ, ਤੇ ਮੈਂ ਤੁਹਾਨੂੰ ਇੱਕ ਹੁਣ ਹੋਰ ਗੱਲ ਦੱਸਾਂ। ਜਿਵੇਂ ਵੀ ਸਾਰੀਆਂ ਮਿਲਾ ਕੇ ਚਾਲੀ ਹਜ਼ਾਰ ਜੋੜੀਆਂ ਹੋ ਗਈਆਂ, ਠੀਕ ਆ। ਇਹਦੀ ਸਵੇਰੇ ਗਿਣਤੀ ਹੋਊਗੀ, ਸਾਰੇ ਕੁੱਲ ਮਿਲਾਇਆ ਜਾਊਗਾ। ਜਿਵੇਂ ਚਾਲੀ ਹਜ਼ਾਰ ਜੋੜੀਆਂ ਹੋ ਗਈਆਂ ਜਿਹੜੀਆਂ ਅਸੀਂ ਕਾਊਂਟ ਕੀਤੀਆਂ ਸੀ, ਗਿਣੀਆਂ, ਚਾਲੀ ਹਜ਼ਾਰ ਹੋ ਗਈਆਂ। ਤੇ ਫਿਰ ਉਹ ਸਵੇਰੇ ਸਿਸਟਮ ਨਾਲ ਮਨਾਉਣਗੇ ਵੀ ਇੱਥੇ ਕਿੰਨਾ ਸਟਾਕ ਆ ਸਾਰਾ। ਜੇ ਮੰਨ ਲਓ ਚਾਰ ਸੌ ਜੋੜੀ ਹੋਰ ਉਹਨਾਂ ਨੇ ਵਧਾਤੀ ਵੀ ਚਾਰ ਸੌ ਜੋੜੀ ਹੋਰ ਆ, ਹੁਣ ਅਸੀਂ ਕਿਹੜਾ ਰੱਬ ਆ, ਸਾਥੋਂ ਵੀ ਇੱਕ ਅੱਧੀ ਜੋੜੀ ਰਹਿ ਸਕਦੀ ਹੈਗੀ। ਕੀਤਾ ਤਾਂ ਅਸੀਂ ਬਹੁਤ ਧਿਆਨ ਨਾਲ ਆਗਾ, ਬਹੁਤ ਹਨਾ ਪੂਰੇ ਧਿਆਨ ਨਾਲ ਸਾਰੇ ਬੰਦਿਆਂ ਨੇ, ਫਿਰ ਵੀ ਕੋਈ ਨਾ ਕੋਈ ਜੋੜੀ ਰਹਿ ਸਕਦੀ ਹੈ। ਜੇ ਮੰਨ ਲਓ ਐਸਟੀਮੇਟ ਜੇ ਚਾਰ ਸੌ ਜੋੜੀ ਰਹਿ ਗਈ ਉੱਪਰ, ਉਹਨਾਂ ਨੇ ਕਹਿਤਾ ਵੀ ਚਾਰ ਸੌ ਜੋੜੀ ਬਈ ਹੋਰ ਆ, ਕੰਪਨੀ ਵਾਲਿਆਂ ਨੇ ਕਹਿਤਾ, ਉਹ ਪਰਚਾ ਕੱਢ ਕੇ ਦੇਣਗੇ ਪੂਰਾ ਐ ਆਰਟੀਕਲ ਲਿਖਿਆ ਹੋਊ ਸਾਰਾ ਕੁਛ। ਉਹ ਚਾਰ ਸੌ ਜੋੜੀ ਫੇਰ ਲੱਭਣੀ ਪਊਗੀ ਸਾਰੇ ਸਾਰੇ ਸਟੋਰ ਚੋਂ, ਉਹਦੇ ਚੋਂ ਸਟਾਕ ਚੋਂ ਫੇਰ ਗੇੜਾ ਦੇਣਾ ਪਊਗਾ, ਲੱਭਣੀ ਪਊਗੀ। ਉਹ ਚਾਰ ਸੌ ਚੋਂ ਮੰਨ ਲਓ ਤਿੰਨ ਸੌ ਅੱਸੀ ਲੱਭ ਗਈਆਂ, ਵੀਹ ਜੋੜੀਆਂ ਰਹਿ ਗਈਆਂ।
ਵੀਹ ਜੋੜੀਆਂ ਵੀ ਮਿਲੀਆਂ ਹੀ ਨਹੀਂ, ਮਿਸਿੰਗ ਹੋ ਗਈਆਂ, ਠੀਕ ਆ ਨਾ, ਫਿਰ ਉਹਨਾਂ ਦੇ ਪੈਸੇ ਪੈਂਦੇ ਹੁੰਦੇ ਹੈਗੇ। ਪਰ ਇਹੋ ਜਿਹਾ ਇੱਥੇ ਕੋਈ ਸੀਨ ਨਹੀਂ ਹੋਣਾਗਾ, ਕਿਉਂਕਿ ਸਟਾਫ ਸਾਰਾ ਬਹੁਤ ਵਧੀਆ ਹੈਗਾ। ਕੋਈ ਜੋੜੀ ਆਸੇ-ਪਾਸੇ ਹੋ ਹੀ ਨਹੀਂ ਸਕਦੀ ਮੇਰੇ ਹਿਸਾਬ ਨਾਲ ਤਾਂ। ਸਾਰਾ ਸਟਾਫ ਹੀ ਸਾਡੇ ਮੈਨੇਜਰ ਸਾਹਿਬ, ਠੀਕ ਆ, ਸਾਰੇ ਇੱਕ ਨੰਬਰ ਬੰਦੇ ਹੈਗੇ ਇੱਥੇ, ਸਾਰੇ ਪੂਰੇ ਵਧੀਆ ਬੰਦੇ ਆ, ਇਹੋ ਜਿਹੀ ਕੋਈ ਗੱਲਬਾਤ ਹੋਣੀ ਨਹੀਂ। ਪਰ ਮੈਂ ਤੁਹਾਨੂੰ ਅੱਜ ਜਿਹੜਾ ਕੀ ਕਹਿੰਦੇ ਇਹਨੂੰ ਆਡਿਟ ਜਿਹੜੀ ਹੁੰਦੀ ਆ ਸਟੋਰ ਦੀ, ਵੀ ਬ੍ਰਾਂਡਾਂ ਦੀ, ਬ੍ਰਾਂਡ ਵਾਲੇ ਜਿਹੜੇ ਸਟੋਰ ਆ, ਉਹ ਐਂ ਹੁੰਦੀ ਹੈਗੀ। ਇੱਕ ਗੱਲ ਹੋਰ ਬਾਈ, ਤੇ ਜਿਹੜਾ ਮਤਲਬ ਕਿ ਇਸ ਸਟੋਰ ਦਾ ਮੈਨੇਜਰ ਹੁੰਦਾ ਗਾ, ਠੀਕ ਹੈ ਨਾ, ਉਹ ਆਡਿਟ ਨਹੀਂ ਕਰ ਸਕਦਾ, ਉਹ ਕਾਊਂਟ ਨਹੀਂ ਕਰ ਸਕਦਾ, ਨਾ ਹੀ ਉਹਨੂੰ ਮਸ਼ੀਨਾਂ ਦਿੱਤੀ ਜਾਂਦੀ ਹੈਗੀ। ਬਾਕੀ ਸਟਾਫ ਲੱਗਦਾ ਗਾ, ਤਿੰਨ ਚਾਰ ਜਾਣੇ ਸਟਾਫ ਦੇ ਹੁੰਦੇ ਹੈਗੇ ਤੇ ਇੱਕ ਦੋ ਜਾਣੇ ਬਾਹਰੋਂ ਆਉਂਦੇ ਹੈਗੇ ਕੰਪਨੀ ਵਾਲੇ, ਉਹ ਕਰਦੇ ਹੈਗੇ ਇਹ ਆਡਿਟ, ਉਹ ਕਰਦੇ ਹੈਗੇ। ਤੇ ਮੈਨੇਜਰ ਜਿਹੜੇ ਹੁੰਦੇ ਹੈਗੇ ਉਸ ਸਟੋਰ ਦੇ, ਉਹ ਨਹੀਂ ਕਰ ਸਕਦੇ ਇਸ ਇਸ ਕੰਮ ਨੂੰ। ਟਾਈਮ ਬਾਈ ਤਿੰਨ ਵੱਜ ਗਏ ਤੇ ਮੈਂ ਤੇ ਅੰਜਨੀ ਆਏ ਸੀ ਚਾਹ ਲੈਣ। ਚਾਹ ਕਰਾ ਲਈ ਪੈਕ ਅੱਠ ਕੱਪ ਅੱਸੀ ਰੁਪਈਆਂ ਦੇ ਪੱਪੀ ਢਾਬੇ ਤੋਂ। ਤੇ ਹੁਣ ਚੱਲੇ ਆ ਫੇਰ ਸਟੋਰ ਤੇ। ਤੇ ਸਾਡੀ ਤਾਂ ਗੁੱਡ ਨਾਈਟ ਹੋਈ ਪਈ ਆ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵੇਰੇ ਫੇਰ ਸਟੋਰ ਤੇ ਕੰਮ ਕਰਨਾ ਹੋਊਗਾ। ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਪੰਜਾਬੀ ਵੀਰੋ।